ਮੈਂ ਹਨੀਸ਼ ਕੌਸ਼ਲ, ਸਮਰਾਲਾ ਤੋਂ ਪ੍ਰੈਸ ਰਿਪੋਰਟਰ, ਸਾਰੇ ਹੀ ਦੇਸ਼ ਵਾਸੀਆਂ ਨੂੰ ਦੀਵਾਲੀ ਦੀਆਂ, ਵਿਸ਼ਵਕਰਮਾ ਡੇ ਦੀਆਂ, ਬੰਦੀ ਛੋੜ ਦਿਵਸ, ਭਾਈ ਦੂਜ ਤੇ ਗੁਰਪੁਰਬ ਦੀਆਂ ਹਾਰਦਿਕ ਸ਼ੁਭਕਾਮਨਾ ਦਿੰਦਾ ਹਾਂ ਔਰ ਆਸ ਕਰਦਾ ਕਿ ਇਹ ਸਾਰੀ ਜਿਹੜੀ ਦੀਵਾਲੀ ਹੈ, ਉਹਦੇ ਤਿਉਹਾਰ ਨੇ, ਇਹ ਸਾਰੇ ਲਈ ਖੁਸ਼ੀਆਂ ਲੈ ਕੇ ਆਉਣ ਔਰ ਅਸੀਂ ਇਸ ਤਿਉਹਾਰ ਨੂੰ ਇੱਕ ਗ੍ਰੀਨ ਦੀਵਾਲੀ ਦੇ ਤੌਰ 'ਤੇ ਮਨਾਈਏ, ਤਾਂ ਕਿ ਆਉਣ ਵਾਲੀ ਜੋ ਪੀੜ੍ਹੀ ਹੈ, ਉਹਨਾਂ ਲਈ ਅਸੀਂ ਸਵੱਛ ਅਤੇ ਹਰਿਆ ਭਰਿਆ ਵਾਤਾਵਰਨ, ਸ਼ੁੱਧ ਹਵਾ ਜਿਹੜੀ ਉਹ ਤਿਆਰ ਕਰ ਸਕੀਏ, ਸਾਡਾ ਜੋ ਆਉਣ ਵਾਲਾ ਭਵਿੱਖ ਹੈ। ਆਓ ਅਸੀਂ ਰਲ ਮਿਲ ਕੇ ਪ੍ਰਣ ਲਈਏ ਵੀ ਅਸੀਂ ਵੱਧ ਤੋਂ ਵੱਧ ਪੇੜ ਪੌਦੇ ਲਗਾਈਏ, ਤਾਂ ਜੋ ਜੋ ਸਾਡਾ ਵਾਤਾਵਰਨ ਆ, ਉਹ ਸ਼ੁੱਧ ਹੋ ਸਕੇ। ਇੱਕ ਵਾਰ ਫਿਰ ਤੋਂ ਮੈਂ ਹਨੀਸ਼ ਕੌਸ਼ਲ, ਪ੍ਰੈਸ ਰਿਪੋਰਟਰ ਸਮਰਾਲਾ, ਸਾਰੇ ਹੀ ਦੇਸ਼ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ, ਸਮਰਾਲਾ ਇਲਾਕਾ ਵਾਸੀਆਂ ਨੂੰ ਇਸ ਤਿਉਹਾਰ ਦੀਆਂ ਹਾਰਦਿਕ ਵਧਾਈ ਦਿੰਦਾ ਹਾਂ। ਜੈ ਸ਼੍ਰੀ ਰਾਮ।